ਕਹਿਣ 'ਚ ਤਾਂ ਐਦਾਂ ਆਉਂਦਾ ਕਿ ਪੁਲਿਸ ਦਾ ਕੰਮ ਆਮ ਲੋਕਾਂ ਦੀ ਸੁਰੱਖਿਆ ਕਰਨਾ ਹੈ, ਪਰ ਅੱਜ ਕੱਲ੍ਹ ਪੰਜਾਬ ਪੁਲਿਸ ਵੱਲੋਂ ਤਸ਼ੱਦਦ ਦੇ ਮਾਮਲੇ ਜ਼ਿਆਦਾ ਸਾਹਮਣੇ ਆ ਰਹੇ ਨੇ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੰਗਰੂਰ ਦੇ ਥਾਣਾ ਲੌਂਗੋਵਾਲ ਦਾ, ਜਿੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਕਥਿਤ ਤੌਰ ਤੇ ਇੱਕ ਨਾਬਾਲਗ ਨੂੰ ਕੁੱਟਣ ਦਾ ਮਾਮਲਾ ਸਾਹਮਣੇ ਆਇਆ।
ਪੰਜਾਬ ਪੁਲਿਸ ਵੱਲੋਂ ਆਮ ਲੋਕਾਂ ਤੇ ਤਸ਼ੱਦਦ ਦੇ ਮਾਮਲੇ ਵੱਧਦੇ ਜਾ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਸੰਗਰੂਰ ਦੇ ਥਾਣਾ ਲੌਂਗੋਵਾਲ ਦਾ, ਜਿੱਥੇ 17 ਸਾਲਾ ਇੱਕ ਨੌਜਵਾਨ ਨੂੰ ਕਥਿਤ ਤੌਰ ਤੇ ਥਾਣਾ ਮੁਖੀ ਸਣੇ ਕੁਝ ਪੁਲਿਸ ਮੁਲਾਜ਼ਮਾਂ ਨੇ ਬੁਰੀ ਤਰ੍ਹਾਂ ਕੁੱਟਿਆ। ਪਿੰਡ ਕਹਿਰ ਸਿੰਘ ਨਿਵਾਸੀ ਗੁਰਵਿੰਦਰ ਸਿੰਘ ਨੂੰ ਕਥਿਤ ਪੁਲਿਸ ਮੁਲਾਜ਼ਮਾਂ ਨੇ ਥਾਣੇ ਬੁਲਾ ਕੇ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਉਸ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ। ਪਰਿਵਾਰਕ ਮੈਂਬਰਾਂ ਨੇ ਉਸ ਨੂੰ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਗੁਰਵਿੰਦਰ ਸਿੰਘ ਦਾ ਕਸੂਰ ਸਿਰਫ ਇੰਨਾ ਸੀ ਕਿ ਉਸ ਨੇ ਕੁਝ ਲੋਕਾਂ ਵਿਚਕਾਰ ਹੋ ਰਹੀ ਲੜਾਈ ਨੂੰ ਵਿੱਚ ਪੈ ਕੇ ਖਤਮ ਕਰਵਾਇਆ, ਪਰ ਲੌਂਗੋਵਾਲ ਪੁਲਿਸ ਨੇ ਗੁਰਵਿੰਦਰ ਸਿੰਘ ਨੂੰ ਹੀ ਦੋਸ਼ੀ ਕਰਾਰ ਦੇ ਕੇ ਥਾਣੇ ਬੁਲਾਇਆ ਅਤੇ ਰਿਸ਼ਵਤ ਦੀ ਮੰਗ ਕੀਤੀ, ਫਿਰ ਉਸ ਨੂੰ ਡੰਡਿਆਂ ਨਾਲ ਕੁੱਟਿਆ।
ਇਹ ਮੈਨੂੰ ਲੌਂਗੋਵਾਲ ਥਾਣੇ 'ਚ ਬੁਲਾਇਆ ਗਿਆ ਜੀ SHO Suveg Singh ਨੇ, ਅਤੇ ਕੋਈ ਸਾਡਾ ਹੋਰ ਲੋਕਾਂ ਦਾ ਰੌਲਾ ਸੀਗਾ ਅਤੇ ਮੈਨੂੰ ਬੁਲਾ ਕੇ ਅੰਦਰ ਪਹਿਲਾਂ ਮੈਥੋਂ ਰਿਸ਼ਵਤ ਵੀ ਲਈ ਗਈ 10,000 ਰੁਪਈਆ ਵੀ ਤੈਨੂੰ ਕੁਝ ਨਹੀਂ ਕਿਹਾ ਜਾਊਗਾ, ਤੈਨੂੰ ਕੁੱਟਿਆ ਨਹੀਂ ਜਾਊਗਾ। ਅੰਦਰ ਜਾਣ ਸਾਰ ਮੇਰੀ ਬਹੁਤ ਜ਼ਿਆਦਾ ਕੁੱਟਮਾਰ ਕਰੀ ਗਈ ਜੀ ਅਤੇ ਮੈਨੂੰ ਮੂਧਾ ਪਾ ਲਿਆ। ਮੂਧਾ ਪਾ ਕੇ ਬਸੰਤ ਸਿੰਘ ASI ਮੇਰੇ ਉੱਤੇ ਬਿਠਾਏ ਗਏ ਜੀ ਮੋਢਿਆਂ 'ਤੇ, ਉਹਨਾਂ ਨੇ ਮੇਰਾ ਮੂੰਹ ਦੱਬ ਲਿਆ ਜੀ ਅਤੇ ਇੱਕ ਹੌਲਦਾਰ ਸੀ, ਉਹਨਾਂ ਨੂੰ ਮੈਂ ਦੇਖ ਨਹੀਂ ਸਕਿਆ, ਉਹ ਮੇਰੇ ਪੱਟਾਂ 'ਤੇ ਬਿਠਾ ਤੇ ਜੀ। ਉਸ ਤੋਂ ਬਾਅਦ SHO ਨੇ ਖੁਦ ਜੀ, SHO Suveg Singh ਨੇ ਮੇਰੇ ਬਹੁਤ ਜ਼ਿਆਦਾ ਲੱਤਾਂ 'ਤੇ ਡਾਂਗਾਂ ਮਾਰੀਆਂ ਜੀ। ਮੈਨੂੰ 7-8 ਡਾਂਗਾਂ ਤਾਂ ਪਤਾ ਲੱਗਿਆ, ਪਰ ਉਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਲੱਗਿਆ ਵੀ ਮੈਨੂੰ ਕਿੰਨਾ ਕੁ ਕੁੱਟਿਆ ਗਿਆ, ਕਿੰਨਾ ਕੁ ਨਹੀਂ, ਕਿਉਂਕਿ ਮੈਂ ਬੇਹੋਸ਼ ਹੋ ਗਿਆ ਸੀ ਜੀ। ਮੇਰੀ ਬਹੁਤ ਜ਼ਿਆਦਾ ਮਾੜੀ ਹਾਲਤ ਹੋਈ ਜੀ।
ਪੀੜਤ ਗੁਰਵਿੰਦਰ ਸਿੰਘ ਦੇ ਪਰਿਵਾਰ ਮੁਤਾਬਕ ਪੁਲਿਸ ਦਾ ਇਸ ਤਰ੍ਹਾਂ ਤਸ਼ੱਦਦ ਕਰਨਾ ਨਾਜਾਇਜ਼ ਹੈ। ਉਹਨਾਂ ਨੇ ਕਥਿਤ ਦੋਸ਼ੀ ਪੁਲਿਸ ਮੁਲਾਜ਼ਮਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਤਾਂ ਜੀ ਇਹ ਨਿਰਦੋਸ਼ ਸੀ ਹੁੰਦਾ, ਚੱਲ ਹੋ ਵੀ ਗਈ ਤੀ ਕੋਈ ਗਲਤੀ, ਪੁਲਿਸ ਪ੍ਰਸ਼ਾਸਨ ਕੋਈ ਆਪਦੀ ਕਾਨੂੰਨੀ ਕਾਰਵਾਈ ਕਰਦਾ, ਅੱਤਿਆਚਾਰ ਨਹੀਂ ਤੇ ਜੀ ਕਰਨਾ। ਇਹਦਾ ਪਿਓ ਲੱਤਾਂ ਤੋਂ ਬੈਠਾ ਕੰਮ ਆ, ਇਹਦੇ ਚਾਰ ਆਪਰੇਸ਼ਨ ਹੋਏ, ਕੋਈ ਕਮਾਊ ਨਹੀਂ ਹੈਗਾ ਇਹਨਾਂ ਦੇ ਘਰੇ। ਇਹਦੇ ਇੰਨੀ ਮਾੜੀ ਹਾਲਤ ਕਰੀ ਹੈਗੀ ਜੀ। ਅਸੀਂ ਵਰਦੀਆਂ ਲਾਹੁਣੀਆਂ ਚਾਹੁੰਦੇ ਪੁਲਿਸ ਦੀਆਂ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਜੀ, ਉਹਨਾਂ ਦੀ ਵਰਦੀਆਂ ਲਹਿਣ, ਸਾਨੂੰ ਇਨਸਾਫ ਮਿਲਣਾ ਚਾਹੀਦਾ ਪ੍ਰਸ਼ਾਸਨ ਤੋਂ।
ਇਸ ਪੂਰੇ ਮਾਮਲੇ ਬਾਰੇ ਜਦੋਂ ਸੰਗਰੂਰ ਦੇ ਐਸਐਸਪੀ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਵੱਲੋਂ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਨਾ ਕਈ ਸਵਾਲ ਖੜੇ ਕਰਦਾ ਹੈ, ਪਰ ਇਸ ਮਾਮਲੇ ਤੋਂ ਸਪਸ਼ਟ ਹੁੰਦਾ ਹੈ ਕਿ ਆਮ ਲੋਕਾਂ ਦੀ ਸੁਰੱਖਿਆ ਲਈ ਤਾਇਨਾਤ ਪੁਲਿਸ ਉਹਨਾਂ ਲਈ ਹੁਣ ਖਤਰਾ ਬਣਦੀ ਜਾ ਰਹੀ ਹੈ। ਸੰਗਰੂਰ ਤੋਂ ਨਵਲ ਗਰਗ ਦੇ ਨਾਲ Inderjit Kaur, Day and Night News।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।